ਦੇਖੋ ਜੀ, ਜਿਹੜਾ ਇਹ ਧੀਰੇਂਦਰ ਸ਼ਾਸਤਰੀ ਆ, ਇਹਦਾ ਹਾਜ਼ਮਾ ਖਰਾਬ ਹੋਇਆ ਆ ਔਰ ਜਿਸ ਵਿਅਕਤੀ ਦਾ ਹਾਜ਼ਮਾ ਖਰਾਬ ਹੋਇਆ ਹੋਵੇ ਤੇ ਸਾਡੇ ਕੋਲ ਉਹਦਾ ਹਾਜ਼ਮਾ ਸੈੱਟ ਕਰਨ ਵਾਲੀ ਦਵਾਈ ਵੀ ਹੈਗੀ ਆ। ਤੁਹਾਨੂੰ ਪਤਾ ਹੀ ਆ, ਹਾਜਮੋਲਾ ਹੈਗੀ ਸਾਡੇ ਕੋਲ। ਜਿਸ ਤਰ੍ਹਾਂ ਇਹ ਸਾਡਾ ਪ੍ਰਚਾਰ ਕਰ ਰਿਹਾ ਆ, ਲੇਕਿਨ ਇਹ ਵਿਅਕਤੀ ਜਿਹੜਾ ਆ, ਇਹਦਾ ਹਾਜ਼ਮਾ ਖਰਾਬ ਆ ਔਰ ਜਿਹੜੇ ਇਹਦੇ ਖਾਜ ਆ ਰਹੀ ਆ, ਜਿਹੜੇ ਇਹਦੇ ਢਿੱਡ ਪੀੜ ਹੋ ਰਹੀ ਆ, ਉਹ ਢਿੱਡ ਪੀੜ ਤਾਂ ਅਸੀਂ ਸੈੱਟ ਕਰ ਦੇਵਾਂਗੇ। ਹਿੰਦੂ ਭਾਈਚਾਰੇ ਨੂੰ ਕ੍ਰਿਸਚਨ ਭਾਈਚਾਰੇ ਤੋਂ ਅਲੱਗ ਕਰਨ ਦਾ ਜਿਹੜਾ ਯਤਨ ਕੀਤਾ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ, ਧੀਰੇਂਦਰ ਸ਼ਾਸਤਰੀ ਵੱਡੀ ਭੂਮਿਕਾ ਨਿਭਾ ਰਿਹਾ। ਇਹ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰ ਰਿਹਾ ਆ। ਇਹੋ ਜਿਹੇ ਵਿਅਕਤੀਆਂ ਉੱਤੇ ਨਕੇਲ ਪਾਉਣੀ ਚਾਹੀਦੀ ਆ। ਇਹੋ ਜਿਹੇ ਵਿਅਕਤੀਆਂ ਦੇ ਜਿਹੜੀ ਢਿੱਡ ਪੀੜ ਹੋ ਰਹੀ ਆ, ਉਹ ਜਲਦੀ ਢਿੱਡ ਪੀੜ ਅਸੀਂ ਸੈੱਟ ਕਰਾਂਗੇ। ਅੱਜ ਮੈਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਜਿਹੜਾ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਆ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਵੀ ਆਏ ਦਿਨ ਮਸੀਹ ਭਾਈਚਾਰੇ ਨੂੰ ਬੜਾ ਬਦਨਾਮ ਕੀਤਾ ਜਾ ਰਿਹਾ ਆ, ਬੜਾ ਭੰਡਿਆ ਜਾ ਰਿਹਾ ਆ, ਜਦ ਕਿ ਬੜਾ ਨਿੰਦਣਯੋਗ ਆ। ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਜੋ ਸਮਾਜ ਦੇ ਵਿੱਚ ਵਾਇਲੈਂਸ ਕਰਨ ਦੇ ਵਿੱਚ ਲੱਗੇ ਆ, ਸਮਾਜ ਨੂੰ ਤੋੜਨ ਦੇ ਵਿੱਚ ਲੱਗੇ ਆ, ਉਹਨਾਂ ਦੇ ਨਕੇਲ ਪਾਉਣੀ ਚਾਹੀਦੀ। ਮੈਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਅੱਗੇ ਅਪੀਲ ਕਰਦਾ ਆ, ਕਿਰਪਾ ਕਰਕੇ ਇਹਨਾਂ ਦੇ ਨਕੇਲ ਪਾਉਣੀ ਚਾਹੀਦੀ ਆ, ਜੋ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੇ ਵਿੱਚ ਲੱਗਿਆ, ਉਹ ਸਮਾਜ ਨੂੰ ਤੋੜਨ ਦੇ ਵਿੱਚ ਲੱਗਿਆ।
ਧੀਰੇਂਦਰ ਸ਼ਾਸਤਰੀ ਹੋਰਾਂ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਹਾਲਾਂਕਿ ਉਹ ਬਿਆਨ 25 ਤਰੀਕ, ਜਿਸ ਦਿਨ ਕ੍ਰਿਸਮਸ ਹੈ, ਉਸ ਦਿਨ ਹੀ ਦਿੱਤਾ ਗਿਆ। ਤੁਹਾਡੇ ਹਿਸਾਬ ਨਾਲ ਕਿਵੇਂ ਹੈ ਕਿ ਕ੍ਰਿਸਮਸ ਵਾਲੇ ਦਿਨ ਹੀ ਬਿਆਨ ਦੇਣਾ ਤੇ ਅਜਿਹਾ ਬਿਆਨ ਦੇਣਾ ਕਿੱਥੋਂ ਤੱਕ ਵਾਜਿਬ ਹੈ?
ਦੇਖੋ ਜੀ, ਜਿਹੜਾ ਇਹ ਧੀਰੇਂਦਰ ਸ਼ਾਸਤਰੀ ਆ, ਇਹਦਾ ਹਾਜ਼ਮਾ ਖਰਾਬ ਹੋਇਆ ਆ ਔਰ ਜਿਸ ਵਿਅਕਤੀ ਦਾ ਹਾਜ਼ਮਾ ਖਰਾਬ ਹੋਇਆ ਹੋਵੇ ਤੇ ਸਾਡੇ ਕੋਲ ਉਹਦਾ ਹਾਜ਼ਮਾ ਸੈੱਟ ਕਰਨ ਵਾਲੀ ਦਵਾਈ ਵੀ ਹੈਗੀ ਆ। ਤੁਹਾਨੂੰ ਪਤਾ ਹੀ ਆ, ਹਾਜਮੋਲਾ ਹੈਗੀ ਸਾਡੇ ਕੋਲ, ਪਰ ਅਸੀਂ ਉਹ ਹਾਜ਼ਮੇ ਵਾਲੀ ਹਲੇ ਦਵਾਈ ਇਹਨੂੰ ਤਾਂ ਨਹੀਂ ਦੇ ਰਹੇ ਕਿਉਂਕਿ ਸਾਨੂੰ ਪਤਾ ਵੀ ਸਾਡਾ ਹੀ ਪ੍ਰਚਾਰ ਕਰ ਰਿਹਾ ਆ। ਅਸੀਂ ਚਾਹੁੰਦੇ ਵੀ ਇਹ ਸਾਡਾ ਪ੍ਰਚਾਰ, ਸਾਡਾ ਸਪੋਕਸਪਰਸਨ ਹੀ ਆ ਇਹ।
ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ?
ਤੁਸੀਂ ਦੇਖੋ, ਇਹ ਹਮੇਸ਼ਾ ਹੀ ਮਸੀਹ ਭਾਈਚਾਰੇ ਨੂੰ ਨਿਸ਼ਾਨਾ ਬਣਾਉਂਦਾ ਆ, ਮਸੀਹ ਭਾਈਚਾਰੇ ਉੱਤੇ, ਕ੍ਰਿਸਚਨ ਭਾਈਚਾਰੇ ਉੱਤੇ ਬੜੇ ਇਹੋ ਜਿਹੀਆਂ ਟਿੱਪਣੀਆਂ ਕਰਦਾ ਆ। ਲੇਕਿਨ ਮੈਨੂੰ ਤਾਂ ਇਦਾਂ ਲੱਗਦਾ ਜਿਸ ਤਰ੍ਹਾਂ ਇਹ ਸਾਡਾ ਪ੍ਰਚਾਰ ਕਰ ਰਿਹਾ ਆ, ਲੇਕਿਨ ਇਹ ਵਿਅਕਤੀ ਜਿਹੜਾ ਆ, ਇਹਦਾ ਹਾਜ਼ਮਾ ਖਰਾਬ ਆ ਔਰ ਜਿਹੜੇ ਇਹਦੇ ਖਾਜ ਆ ਰਹੀ ਆ, ਜਿਹੜੇ ਇਹਦੇ ਢਿੱਡ ਪੀੜ ਹੋ ਰਹੀ ਆ, ਉਹ ਢਿੱਡ ਪੀੜ ਤਾਂ ਅਸੀਂ ਸੈੱਟ ਕਰ ਦੇਵਾਂਗੇ। ਅਸੀਂ ਕਾਨੂੰਨ ਦੀ ਮਰਿਆਦਾ 'ਚ ਰਹਿਣ ਵਾਲੇ ਲੋਕ ਆ, ਕਾਨੂੰਨ ਦੀ ਮਰਿਆਦਾ 'ਚ ਰਹਿ ਕੇ ਹੀ ਕੰਮ ਕਰੀਦਾ ਆ। ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਵਿਚਾਰਧਾਰਾ ਨੂੰ ਮੈਂ ਫੋਲੋ ਕਰਨ ਵਾਲਾ ਵਿਅਕਤੀ ਆ। ਲੇਕਿਨ ਇਹ 25 ਦਸੰਬਰ ਤੋਂ ਪਹਿਲਾਂ ਵੀ ਇਹਨੇ ਇਦਾਂ ਦੇ ਬਿਆਨ ਦਿੱਤੇ ਸੀ, ਲੇਕਿਨ ਸਾਡੇ ਕੁਝ ਆਗੂ, ਸਾਡੇ ਲੀਡਰ ਸਾਹਿਬਾਨਾਂ ਨੇ, ਕ੍ਰਿਸਚੀਅਨ ਲੀਡਰ ਸਾਹਿਬਾਨਾਂ ਨੇ ਉਹਦਾ ਇਤਰਾਜ਼ ਕੀਤਾ ਸੀ। ਲੇਕਿਨ ਹੁਣ 25 ਦਸੰਬਰ ਸਾਡਾ ਲੰਘ ਗਿਆ ਹੈ, ਅਸੀਂ ਵੀ ਫ੍ਰੀ ਆ, ਕੋਈ ਗੱਲ ਨਾ, ਇਹ ਜਿੱਦਾਂ ਦੇ ਬਿਆਨ ਦੇਵੇਗਾ, ਅਸੀਂ ਉਹਦਾ ਇਹਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਥਾਪਰ ਸਾਹਿਬ, ਕੀ ਕਾਰਨ ਹੈ ਕਿ ਜਿਹੜਾ ਈਸਾਈ ਧਰਮ ਨੂੰ ਹੀ ਕਿਉਂ ਟਾਰਗੇਟ ਜਿਹੜਾ ਕੀਤਾ ਜਾਂਦਾ ਹੈ?
ਦੇਖੋ ਜੀ, ਈਸਾਈ ਭਾਈਚਾਰੇ ਨੂੰ ਬਦਨਾਮ ਇਸੇ ਕਰਕੇ ਕਰ ਰਹੇ ਆ ਕਿਉਂਕਿ ਸੱਚਾਈ ਵੱਧ ਰਹੀ ਆ।
ਲੋਕ ਸੱਚਾਈ ਨੂੰ ਸੁਣ ਰਹੇ ਆ, ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਤੋਂ ਬਹੁਤ ਪ੍ਰਭਾਵਿਤ ਆ, ਬਾਈਬਲ ਦੀ ਸਿੱਖਿਆ ਤੋਂ ਬਹੁਤ ਪ੍ਰਭਾਵਿਤ ਹੋ ਕੇ ਲੋਕ ਜਿਹੜੇ ਅੱਜ ਕ੍ਰਿਸਚੀਅਨ ਇਹ ਭਾਈਚਾਰੇ ਦੀਆਂ ਜਿਹੜੇ ਲੋਕ ਆ, ਉਹਨਾਂ ਨੂੰ ਫੋਲੋ ਕਰਦੇ ਆ। ਉਹ ਈਸ਼ਵਰ ਨਾਲ ਜੁੜਨ ਡਏ ਆ, ਪਰਮੇਸ਼ਵਰ ਨਾਲ ਜੁੜਨ ਡਏ ਆ, ਅਕਾਲ ਪੁਰਖ ਨਾਲ ਜੁੜਨ ਡਏ ਆ। ਲੋਕ ਭਗਤੀ ਕਰਨਾ ਚਾਹੁੰਦੇ ਆ, ਲੋਕ ਡਿਸਟਰਬ ਨਹੀਂ ਹੋਣਾ ਚਾਹੁੰਦੇ, ਲੋਕ ਭਗਤੀ ਵਾਲਾ ਜੀਵਨ ਬਿਤਾਉਣਾ ਚਾਹੁੰਦੇ ਆ, ਨਾ ਕਿ ਦੇਖੋ ਅੱਜ ਧਰਮਾਂ ਦੀਆਂ ਵੰਡੀਆਂ ਪਾ ਕੇ ਲੋਕਾਂ ਇਹ ਜਿਹੜੇ ਇਦਾਂ ਦੇ ਜਿਹੜੇ ਪ੍ਰਚਾਰਕ ਆ, ਜਦ ਕਿ ਹਰ ਧਰਮ ਜਿਹੜਾ ਅੱਛਾ ਆ, ਹਰ ਧਰਮ ਦੇ ਵਿੱਚ ਬਹੁਤ ਸਾਰੀਆਂ ਖਾਸੀਅਤਾਂ, ਖੂਬੀਆਂ ਆ, ਲੇਕਿਨ ਇਹ ਇਹੋ ਜਿਹੇ ਲੋਕ ਜਿਹੜੇ ਧਰਮ ਨੂੰ ਬਦਨਾਮ ਕਰ ਰਹੇ ਆ ਔਰ ਹਿੰਦੂ ਭਾਈਚਾਰੇ ਨੂੰ ਕ੍ਰਿਸਚੀਅਨ ਭਾਈਚਾਰੇ ਤੋਂ ਅਲੱਗ ਕਰਨ ਦਾ ਜਿਹੜਾ ਯਤਨ ਕੀਤਾ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ, ਧੀਰੇਂਦਰ ਸ਼ਾਸਤਰੀ ਵੱਡੀ ਭੂਮਿਕਾ ਨਿਭਾ ਰਿਹਾ। ਇਹ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰ ਰਿਹਾ ਆ। ਇਹੋ ਜਿਹੇ ਵਿਅਕਤੀਆਂ ਉੱਤੇ ਨਕੇਲ ਪਾਉਣੀ ਚਾਹੀਦੀ ਆ। ਇਹੋ ਜਿਹੇ ਵਿਅਕਤੀਆਂ ਦੇ ਜਿਹੜੀ ਢਿੱਡ ਪੀੜ ਹੋ ਰਹੀ ਆ, ਉਹ ਜਲਦੀ ਢਿੱਡ ਪੀੜ ਅਸੀਂ ਸੈੱਟ ਕਰਾਂਗੇ ਔਰ ਇਹਦੇ ਲਈ ਦੁਆ ਪ੍ਰਾਰਥਨਾ ਵੀ ਕਰਾਂਗੇ। ਵੈਸੇ ਤਾਂ ਉਹਦਾ ਸਾਡਾ ਪ੍ਰਚਾਰ ਹੀ ਕਰ ਰਿਹਾ ਸੀ, ਤਾਂ ਹੀ ਕਹਿੰਦੇ ਚੱਲ ਲੱਗਾ ਰਹਿ, ਤੂੰ ਬੋਲਦਾ ਰਹਿ ਔਰ ਤੈਨੂੰ ਅਸੀਂ ਜਵਾਬ ਦਵਾਂਗੇ, ਹਰ ਗੱਲ ਤੇ ਜਵਾਬ ਦਵਾਂਗੇ।
ਪਹਿਲਾਂ ਵੀ ਵਿਵਾਦਿਤ ਬਿਆਨ ਦਿੱਤਾ ਗਿਆ ਇਹਨਾਂ ਵੱਲੋਂ, ਇੱਕ ਵਾਰ ਫਿਰ ਤੋਂ ਵਿਵਾਦਿਤ ਬਿਆਨ ਦੇਣਾ ਕਿੱਥੇ ਤੱਕ ਵਾਜਿਬ ਹੈ, ਕਿੱਥੇ ਤੱਕ ਸਹੀ ਹੋਵੇਗਾ?
ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦਾ, 25 ਦਸੰਬਰ ਤੋਂ ਪਹਿਲਾਂ ਵੀ ਇਹਨਾਂ ਇਹੋ ਜਿਹਾ ਬਿਆਨ ਦਿੱਤੇ ਸੀ। ਇਹ ਚਾਹੁੰਦਾ ਸੀ ਜਿਹੜਾ ਮਸੀਹ ਭਾਈਚਾਰਾ ਇਹ ਖੁਸ਼ੀ ਦੇ ਮੌਕੇ ਤੇ ਡਿਸਟਰਬ ਹੋਵੇ। ਅਸੀਂ 25 ਦਸੰਬਰ ਨੂੰ ਬੜਾ ਖੁਸ਼ੀਆਂ ਧੂਮ ਧਮਾ ਦੇ ਨਾਲ ਮਨਾਇਆ ਔਰ ਜਿਹਦੇ ਵਿੱਚ ਬੜੇ ਬੜੇ ਬਾਲੀਵੁੱਡ ਐਕਟਰ, ਜਿਹੜੇ ਪੂਰਾ ਬਾਲੀਵੁੱਡ ਤੁਸੀਂ ਦੇਖਿਆ ਤਾਜਪੁਰ ਚਰਚ ਦੇ ਵਿੱਚ ਆਇਆ, ਪ੍ਰੋਫੈਟ ਬਲਜਿੰਦਰ ਜੀ ਕੋ ਉਹਨਾਂ ਨੇ ਬਲੇਸਿੰਗ ਵੀ ਲਈ, ਆਸ਼ੀਸ਼ ਵੀ ਲਈ। ਉਹਨਾਂ ਦੇ ਲਈ ਪ੍ਰੋਫੈਟ ਬਲਜਿੰਦਰ ਜੀ ਨੇ ਭਵਿੱਖਬਾਣੀਆਂ ਵੀ ਕੀਤੀਆਂ ਔਰ ਬਹੁਤ ਸਾਰੇ ਬਾਲੀਵੁੱਡ ਐਕਟਰਸ ਨੇ ਆਪਣੀ ਟੈਸਟਮਨੀ ਦਿੱਤੀ ਵੀ ਅਸੀਂ ਇਹਨਾਂ ਦੀ ਦੁਆ ਪ੍ਰਾਰਥਨਾ ਦੁਆਰਾ ਚੰਗਿਆਈ ਵੀ ਪਾਈ, ਆਸ਼ੀਸ਼ ਵੀ ਪਾਈ, ਬਰਕਤ ਵੀ ਪਾਈ। ਔਰ ਅੱਜ ਇਹ ਜਿਹੜੇ ਬਾਲੀਵੁੱਡ ਐਕਟਰਸ ਵੀ ਜਿਹੜੇ ਆਏ ਸਨ, ਬਾਲੀਵੁੱਡ ਜਿਹੜੇ ਐਕਟਰ ਸਨ, ਜਿਹੜੇ ਅਭਿਨੇਤਾ ਸਨ, ਉਹਨਾਂ ਨੇ ਉਹ ਵੀ ਹਿੰਦੂ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਆ। ਤੁਸੀਂ ਦੇਖੋ ਕਪਿਲ ਸ਼ਰਮਾ ਦੇ ਸ਼ੋਅ ਦੇ ਜਿੰਨੇ ਵੀ ਜਿਹੜੇ ਕਾਮੇਡੀਅਨ ਐਕਟਰ ਸਨ ਉਹ ਆਏ ਸਨ ਔਰ ਇਸ ਤੱਕ ਬਾਲੀਵੁੱਡ ਜਿਹੜੇ ਐਕਟਰ ਸਨ ਸੁਨੀਲ ਸ਼ੈਟੀ ਜੀ ਔਰ ਹੋਰ ਵੀ ਬਹੁਤ ਸਾਰੇ ਆਏ ਸੀ। ਲੇਕਿਨ ਉਹਨਾਂ ਐਕਟਰ ਜੀ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਆ, ਲੇਕਿਨ ਉਹਨਾਂ ਨੇ ਕ੍ਰਿਸਮਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਔਰ ਸਾਡੀ ਖੁਸ਼ੀ ਦੇ ਵਿੱਚ ਸਾਂਝੇ ਹੋਏ ਆ। ਲੇਕਿਨ ਉਹ ਦੇਖੋ ਕੱਲ੍ਹ ਨੂੰ ਤਾਂ ਇਹ ਉਹਨਾਂ ਨੂੰ ਵੀ ਕਹੂਗਾ ਵੀ ਇਹ ਕਿੱਦਾਂ ਹਿੰਦੂ ਭਾਈਚਾਰੇ ਦੇ ਜਿਹੜੇ ਐਕਟਰਸ ਜਿਹੜੇ ਨੇ, ਬਾਲੀਵੁੱਡ ਸਿਤਾਰੇ ਨੇ, ਉਹ ਕਿਸ ਤਰ੍ਹਾਂ ਆਏ। ਕੱਲ੍ਹ ਨੂੰ ਤਾਂ ਇਹ ਗੱਲ ਹੁਣ ਤਕਰੀਬਨ 10 ਤੋਂ 15 ਜਿਹੜੇ ਮੇਰੇ ਹਿਸਾਬ ਨਾਲ ਸਾਬਕਾ ਤੇ ਮੌਜੂਦਾ ਸੀਐਮ, ਉਹ ਵੀ ਸਾਨੂੰ ਕਾਲ ਕਰ ਰਹੇ ਆ ਵੀ ਉਹ ਵੀ ਪ੍ਰੋਫੈਟ ਬਲਜਿੰਦਰ ਜੀ ਕੋ ਆਸ਼ੀਰਵਾਦ ਲੈਣਾ ਚਾਹੁੰਦੇ ਆ, ਬਲੇਸਿੰਗ ਲੈਣਾ ਚਾਹੁੰਦੇ ਆ। ਔਰ ਤੁਸੀਂ ਜਾਣਦੇ ਹੋ ਹਮੇਸ਼ਾ ਹੀ ਪ੍ਰੋਫੈਟ ਬਲਜਿੰਦਰ ਜੀ ਨੇ ਜਦ ਵੀ ਭਵਿੱਖਬਾਣੀ ਕੀਤੀ, ਉਹਨਾਂ ਨੇ ਭਵਿੱਖਬਾਣੀਆਂ ਪੂਰੀਆਂ ਹੋਈਆਂ। ਜਦ ਵੀ ਉਹਨਾਂ ਨੇ ਕਿਸੇ ਲਈ ਦੁਆ ਪ੍ਰਾਰਥਨਾ ਕੀਤੀ, ਉਸ ਵਿਅਕਤੀ ਨੇ ਚੰਗਿਆਈ ਤੇ ਆਸ਼ੀਸ਼ ਨੂੰ ਪਾਇਆ ਆ। ਪ੍ਰੋਫੈਟ ਬਲਜਿੰਦਰ ਜੀ ਨੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲਈ ਵੀ ਉਹਨਾਂ ਨੇ ਭਵਿੱਖਬਾਣੀ ਕੀਤੀ ਸੀ ਵੀ 2019 ਦੇ ਵਿੱਚ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਕੱਲ੍ਹ ਨੂੰ ਕਹੂਗਾ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਉਹ ਵੀ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ 2024 ਦੇ ਵਿੱਚ ਸਾਨੂੰ ਇਹ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਇੱਥੇ ਆਉਣਗੇ। ਕੱਲ੍ਹ ਨੂੰ ਤਾਂ ਇਹ ਕਹੂਗਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਕਿੱਦਾਂ ਗਿਆ? ਉਹ ਸਾਰਿਆਂ ਦਾ ਪ੍ਰਧਾਨ ਮੰਤਰੀ ਆ, ਜਿਹੜਾ ਮੁੱਖ ਮੰਤਰੀ ਉਹ ਸਾਰਿਆਂ ਦਾ ਮੁੱਖ ਮੰਤਰੀ ਹੁੰਦਾ ਆ। ਲੇਕਿਨ ਇਹੋ ਜਿਹਾ ਬਿਆਨ ਦੇਣੇ ਚੰਗੀ ਗੱਲ ਨਹੀਂ, ਸਮਾਜ ਨੂੰ ਤੋੜਨ ਦੇ ਵਿੱਚ ਲੱਗਾ ਹੋਇਆ ਆ, ਵਾਇਲੈਂਸ ਕਰਨ ਦੇ ਵਿੱਚ ਲੱਗਾ ਹੋਇਆ। ਮੈਂ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਅੱਗੇ ਬੇਨਤੀ ਕਰਦਾ, ਇਹਦੇ ਨਕੇਲ ਪਾਉਣੀ ਚਾਹੀਦੀ ਆ।
ਔਰ ਜਿਹੜੇ ਇਹ ਵਿਅਕਤੀ ਕਰ ਰਿਹਾ ਵੀ ਇਹਨਾਂ ਦੀ ਖੁਸ਼ੀਆਂ ਦੇ ਵਿੱਚ ਸਾਂਝਾ ਨਹੀਂ ਹੋਣਾ ਚਾਹੀਦਾ। ਜਦ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਆਉਣਗੇ, ਫੇਰ ਤੁਹਾਨੂੰ ਪਤਾ ਲੱਗੇਗਾ। ਔਰ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਸਾਹਿਬਾਨ, ਜਿਹੜੇ ਸਾਬਕਾ ਸੀਐਮ, ਮੌਜੂਦਾ ਸੀਐਮ ਕਾਲ ਕਰ ਰਿਹਾ, ਉਹ ਵੀ ਇਦਾਂ ਬਲੇਸਿੰਗ ਲੈਣਾ ਚਾਹੁੰਦੇ। ਉਹਨਾਂ ਨੂੰ ਵੀ ਕਹੋਗੇ ਵੀ ਤੁਸੀਂ ਵੀ ਕੋਈ ਪੈਸਾ ਧੇਲਾ ਲਿਆ ਆ, ਵੀ ਤੁਸੀਂ ਵੀ ਕੋਈ ਵੀ ਇਹਨਾਂ ਕੋਲ ਕੋਈ ਪੈਸੇ ਲਏ ਆ। ਇਹ ਸਾਰੀਆਂ ਇਹੋ ਜਿਹਾ ਜਿਹੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਆ, ਸਮਾਜ ਦਾ ਤੋੜਨ ਦਾ ਯਤਨ ਕੀਤਾ ਜਾ ਰਿਹਾ। ਇਹੋ ਜਿਹੇ ਵਿਅਕਤੀਆਂ ਨੂੰ ਨਕੇਲ ਪਾਉਣੀ ਚਾਹੀਦੀ ਆ। ਜਿਹੜੇ ਅੱਛੇ ਪ੍ਰਚਾਰਕ ਨੇ, ਚਾਹੇ ਹਿੰਦੂ ਭਾਈਚਾਰੇ ਦੇ ਵਿੱਚੋਂ, ਚਾਹੇ ਸਿੱਖ ਭਾਈਚਾਰੇ ਦੇ ਵਿੱਚੋਂ, ਚਾਹੇ ਮੁਸਲਿਮ ਭਾਈਚਾਰੇ ਦੇ ਵਿੱਚੋਂ, ਉਹਨਾਂ ਜੇ ਉਹ ਪ੍ਰਚਾਰਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਜਿਸ ਤਰ੍ਹਾਂ ਸਾਡੇ ਕ੍ਰਿਸਚਨ ਭਾਈਚਾਰੇ ਦੇ ਵਿੱਚ ਜਿਹੜੇ ਅੱਛੇ ਪ੍ਰਚਾਰਕ ਆ, ਉਹ ਅੱਜ ਲੋਕਾਂ ਨੂੰ ਇਹ ਚੰਗੀ ਸੇਧ ਦੇ ਰਹੇ ਆ, ਗਲਤ ਕੰਮਾਂ ਤੋਂ ਰੋਕ ਰਹੇ ਆ ਵੀ ਸਾਨੂੰ ਚੋਰੀ ਨਹੀਂ ਕਰਨੀ ਚਾਹੀਦੀ, ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ, ਸਾਨੂੰ ਪ੍ਰੇਮ ਪਿਆਰ ਕਰਨਾ ਚਾਹੀਦਾ ਆ, ਇੱਕ ਦੂਜੇ ਨਾਲ ਪ੍ਰੇਮ ਪਿਆਰ ਕਰਨਾ ਚਾਹੀਦਾ ਆ। ਇਨਸਾਨੀਅਤ ਦਾ ਪ੍ਰਚਾਰ ਕੀਤਾ ਜਾਵੇ, ਨਾ ਕਿ ਨਫ਼ਰਤ ਦਾ ਪ੍ਰਚਾਰ ਕੀਤਾ ਜਾਵੇ।
ਠੀਕ ਹੈ।